ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਜੀ ਭੁੱਲਰ ਮੋਟਰ ਸੰਗਰੂਰ ਦੇ ਉੱਪਰ ਤੇ ਬਾਈਆਂ ਕੋਲ ਹੈਗਾ ਕਾਰਾਂ ਦਾ ਗੜ੍ਹ। ਬਹੁਤ ਹੀ ਘੈਂਟ ਤੁਹਾਨੂੰ ਕਾਰਾਂ ਮਿਲ ਜਾਣਗੀਆਂ ਬਾਈਆਂ ਕੋਲੋਂ। ਕਰਵਾਉਣਾ ਤੁਹਾਡੀ ਬਾਈਆਂ ਨਾਲ ਗੱਲਬਾਤ ਤੇ ਦਿੰਦੇ ਹਾਂ ਤੁਹਾਨੂੰ ਕਾਰਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ।
ਤੇ ਸਵਾਗਤ ਹੈ ਜੀ ਤੁਹਾਡਾ ਪੇਜ ਦੇ ਉੱਤੇ।
ਧੰਨਵਾਦ ਜੀ। ਸਿੱਧੂ ਕਾਰ ਬਾਜ਼ਾਰ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ ਤੇ ਭੁੱਲਰ ਮੋਟਰ ਦੀ ਸਾਰੀ ਟੀਮ ਵੱਲੋਂ ਸਵਾਗਤ ਹੈ ਜੀ ਭੁੱਲਰ ਮੋਟਰ ਸੰਗਰੂਰ ਤੇ। ਤੇ ਕਾਰਾਂ ਵੱਲ ਲੈ ਚੱਲਦੇ ਹਾਂ ਜੀ, ਜ਼ਿਆਦਾ ਤੁਹਾਡਾ ਸਮਾਂ ਖਰਾਬ ਨਹੀਂ ਕਰਦੇ, ਸ਼ਾਰਟ ਡਿਟੇਲ ਮਿਲੂਗੀ। ਆਜੋ ਮਿੱਤਰੋ, ਚੱਲਦੇ ਹਾਂ ਕਾਰਾਂ ਵੱਲ।
ਸਭ ਤੋਂ ਪਹਿਲੀ ਕਾਰ ਇਹ ਕਿੰਨੇ ਮਾਡਲ ਹੈ? ਸਵਿਫਟ ਕਾਰ ਹੈ ਜੀ।
ਦੋ ਹਜ਼ਾਰ ਨੌ ਮਾਡਲ ਹੈ ਜੀ, ਸਵਿਫਟ V X I ਹੈ, A B S ਬ੍ਰੇਕਾਂ 'ਚ ਹੈ ਜੀ।
ਠੀਕ ਆ ਜੀ। ਠੀਕ ਹੈ ਜੀ।
ਦੋ ਹਜ਼ਾਰ ਨੌ, ਫਸਟ ਓਨਰ,
ਠੀਕ ਹੈ। ਬਾਈ ਨੂੰ ਕਹਿੰਦੇ ਇੱਕ ਵਾਰੀ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ ਚਾਰੇ ਪਾਸਿਓਂ।
ਅਲਾਏ ਟਾਇਰ ਲੱਗੇ ਹੋਏ ਨੇ ਜੀ।
ਹਾਂਜੀ,
ਇੰਜਨ ਮਕੈਨੀਕਲ ਦੀ ਫੁੱਲ ਵਧੀਆ, ਅਠੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
Touch player, back camera, seat cover, matting ਸਾਰਾ ਕੁਝ ਲੱਗਿਆ ਹੋਇਆ ਕਾਰ ਦੇ ਵਿੱਚ।
ਠੀਕ ਹੈ ਜੀ। ਬਾਈ ਨੂੰ ਕਹਿੰਦੇ ਇੱਕ ਵਾਰੀ ਕਾਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ ਚਾਰੇ ਪਾਸਿਓਂ।
ਪੂਰੀ ਸੋਹਣੀ ਗੱਡੀ ਹੈ ਜੀ, ਕੰਡੀਸ਼ਨ ਤੁਸੀਂ ਚੈੱਕ ਕਰੋ।
ਚਾਰੇ ਪਾਸਿਓਂ ਕਾਰ ਬਿਲਕੁਲ ਹੀ ਸੋਹਣੀ ਪਈ ਆ ਕਾਰ ਚਾਰੇ ਪਾਸਿਓਂ। ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਕੋਈ ਜ਼ਰੂਰਤ ਨਹੀਂ ਜੀ। ਬਿਲਕੁਲ ਹੀ ਨਵੀਂ ਕਾਰ ਪਈ ਹੈ, ਕੋਈ ਦਿੱਕਤ ਨਹੀਂ ਕਾਰ ਦੇ ਉੱਪਰ। ਸਾਰੀ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ। ਬਾਕੀ ਅਲਾਏ ਵੀਲ ਤੇ ਟਾਇਰ ਕਾਰ ਦੇ ਵਿੱਚ ਬਿਲਕੁਲ ਨਵੇਂ ਨੇਗੇ। V X I variant ਦੇ ਵਿੱਚ ਆ, ਨੌ ਮਾਡਲ ਦੀ ਕਾਰ ਆ ਜੀ। ਇੱਕ ਵਾਰੀ ਪਤਾ ਤੁਹਾਨੂੰ ਕਾਰ ਦਾ ਅੰਦਰੋਂ ਚੈੱਕ ਕਰਾ ਦਈਏ ਇੰਟੀਰੀਅਰ। ਇੰਟੀਰੀਅਰ ਦੀ ਵੀ ਕਾਰ ਬਿਲਕੁਲ ਨਵੀਂ ਪਈ ਹੈ। ਨਵੇਂ ਕਾਰ ਦੇ ਵਿੱਚ ਸੀਟ ਕਵਰ ਨੇ। ਤੇ ਕਾਰ ਕਿੰਨੀ ਚੱਲੀ ਹੈ ਜੀ?
ਅਠੱਤਰ ਹਜ਼ਾਰ ਚੱਲੀ ਹੋਈ ਜੀ, ਜੈਨੂਅਨ,
ਲੈ ਓਨਰ ਕਿਵੇਂ ਕਾਰ ਇਹ ਜੀ?
ਪਹਿਲੇ ਨਾਮ ਦੀ ਹੈ ਜੀ।
ਤੇ ਕਾਰ ਦਾ ਰੇਟ ਕਿੰਨਾ ਰਹੂਗਾ ਜੀ?
ਇੱਕ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਆਲਟੋ। ਇਹਦੀ ਕੀ ਡਿਟੇਲ ਆ ਜੀ?
ਆਲਟੋ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਹਾਂਜੀ,
ਕਾਰ ਦੇ ਵਿੱਚ ਚਿੱਟੇ ਰੰਗ ਦੀ ਕਾਰ ਹੈ, ਲਗਭਗ ਓਰੀਜਨਲ ਪੇਂਟ ਦੀ ਹੈ ਜੀ।
ਠੀਕ ਆ ਜੀ।
ਪੀਬੀ ਨੰਬਰ ਹੈ, ਟਾਇਰ ਚੌਕੜਾ ਨਵਾਂ ਲੱਗਿਆ ਹੋਇਆ ਜੀ,
ਨੰਬਰ ਪੱਕਾ ਪੰਜਾਬ ਦਾ ਜੀ, ਇੱਕ ਚੇਂਜ ਕਰਵਾਇਆ ਜੀ?
ਲੱਗਿਆ ਹੋਇਆ ਨੰਬਰ ਹੈ ਜੀ, ਪੰਜਾਬ ਨੰਬਰ ਹੈ।
ਠੀਕ ਆ ਜੀ।
ਸੈਂਟਰ ਲੌਕ ਹੈ ਜੀ, ਦੂਸਰੀ ਚਾਬੀ ਬਣੀ ਹੋਈ ਹੈ ਕਾਰ ਦੇ ਵਿੱਚ, ਸੈਂਟਰ ਲੌਕ ਵਾਲੀ ਜਿਹੜੀ ਵੱਡੀਆਂ ਕਾਰਾਂ ਦੇ ਵਿੱਚ ਆਉਂਦੀ ਹੈ।
ਹਾਂਜੀ,
ਸੀਟ ਕਵਰ ਨਵੇਂ ਨੇ ਜੀ, ਮੈਟਿੰਗ ਨਵੀਂ ਹੈ।
ਠੀਕ ਹੈ ਜੀ।
ਲੱਖ ਦੇ ਕਰੀਬ ਗੱਡੀ ਚੱਲੀ ਹੋਈ ਹੈ, ਕੋਈ ਕੰਮ ਖਰਚਾ ਨਹੀਂ, ਓਰੀਜਨਲ ਪੇਂਟ ਦੀ ਗੱਡੀ ਦਾ ਜਿਹੜਾ ਰੇਟ ਹੈ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ।
ਠੀਕ ਹੈ ਜੀ। ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ ਜੀ?
ਹਾਂ ਜੀ, ਮਾਨਤਾਨ ਹੋਊਗਾ ਜੀ। ਆਲਟੋ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਐਲ ਐਕਸ ਆਈ, ਦੋਨੋਂ ਚਾਬੀਆਂ, ਸੈਂਟਰ ਲੌਕਿੰਗ, ਪਚਾਨਵੇਂ ਹਜ਼ਾਰ ਚੱਲੀ ਹੋਈ, ਚਾਰੋਂ ਟਾਇਰ ਅੱਸੀ ਪੈਸੇ ਟਾਇਰ ਨੇ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਮਕੈਨੀਕਲ ਦੀ ਬਹੁਤ ਸੋਹਣੀ ਹੈ, ਲਗਭਗ ਓਰੀਜਨਲ ਪੇਂਟ ਦੀ ਹੈ ਵੀ। ਦੋ ਹਜ਼ਾਰ ਬਾਰਾਂ model, L X I, original number, P B ਤੇਰਾਂ ਨੰਬਰ ਦੀ ਕਾਰ ਹੈ ਜੀ।
ਠੀਕ ਹੈ ਜੀ। ਅੰਦਰੋਂ ਵੀ ਕਾਰ ਬਿਲਕੁਲ ਨਵੀਂ ਪਈ ਹੈ ਜੀ।
ਹਾਂਜੀ ਹਾਂਜੀ, ਸ਼ੀਸ਼ੇ ਸਾਰੇ ਨਾਲ ਦੇ ਨੇ ਜੀ ਇਹਦੇ, ਫਰੰਟ ਸ਼ੀਸ਼ੇ ਤੇ ਤਰੇੜ ਹੈ। ਗੱਡੀ ਦਾ ਰੇਟ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਿਆ ਰੇਟ ਹੈ ਜੀ ਕਾਰ ਦਾ, ਤੇ ਬਹੁਤ ਵਧੀਆ ਜੀ, ਕੋਈ ਇੱਕ ਰੁਪਿਆ ਨਹੀਂ ਲੱਗਣ ਵਾਲਾ।
ਹਾਂਜੀ, ਬਾਕੀ ਚਾਲ ਚਲਾਈ ਪੱਖੋਂ ਕਿਵੇਂ ਕਾਰ ਜੀ?
ਬਿਲਕੁਲ ਨਵੀਂ ਕਾਰ ਪਈ ਹੈ ਮੇਰੇ ਮਿੱਤਰੋ, ਚਾਲ ਚਾਲ ਚਲਾਵੇ ਦੀ। ਬਾਕੀ ਬਾਡੀ ਲਾਈਨ ਦੀ ਵੀ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ, ਕੋਈ ਦਿੱਕਤ ਨਹੀਂ ਜੀ। ਤੇ ਕਿੰਨਾ ਰੇਟ ਦੱਸਿਆ ਸੀ ਇਹਦਾ ਜੀ?
ਇੱਕ ਲੱਖ ਨੱਬੇ ਹਜ਼ਾਰ ਰੁਪਿਆ ਜੀ।
ਇੱਕ ਲੱਖ ਨੱਬੇ ਹਜ਼ਾਰ ਜੀ।
ਜੀ ਜੀ।
ਇੱਕ ਵਾਰ ਇਹਦਾ ਇੰਜਨ ਚੈੱਕ ਕਰਵਾ ਦਿਓ ਜੀ। ਲਓ ਜੀ, ਬਿਲਕੁਲ ਨਵਾਂ ਇੰਜਨ ਪਿਆ ਕਾਰ ਦਾ ਜੀ, ਕਿਧਰੇ ਕੋਈ ਗਿਲਾਵਟ ਨਹੀਂ।
ਸਾਫ ਸੁਥਰਾ ਜੀ, ਡਿਜੀਟਲ ਮੀਟਰਾਂ ਵਾਲੀ ਆ।
ਜਿੰਨੇ ਸਟਿੱਕਰ ਆਉਂਦੇ ਨੇ ਕੰਪਨੀ ਵੱਲੋਂ, ਦੋਨੇ ਸਟਿੱਕਰ ਲੱਗੇ ਹੋਏ ਨੇ ਜੀ। ਬਾਕੀ ਡਿੱਗੀ ਦੀ ਵੀ ਕਾਰ ਬਿਲਕੁਲ ਨਵੀਂ ਪਈ ਹੈ ਜੀ।
ਬਿਲਕੁਲ ਜੀ ਬਿਲਕੁਲ।
ਉਸ ਤੋਂ ਅਗਲੀ ਕਾਰ ਫੇਰ ਆ ਗਈ ਜੀ ਆਪਣੇ ਕੋਲ ਅਲਟੋ। ਕੀ ਡਿਟੇਲ ਹੈ ਇਹਦੀ ਜੀ?
ਆਲਟੋ ਬੱਲੇ ਆ ਗਈ ਇਹ ਦੋ ਹਜ਼ਾਰ ਦਸ model L X I, Punjab number ਦੀ, ਦੂਸਰੇ ਨਾਮ ਹੈ ਜੀ, ਪਚੱਤਰ ਹਜ਼ਾਰ ਚੱਲੀ ਹੋਈ ਹੈ।
ਠੀਕ ਆ ਜੀ।
ਮਕੈਨੀਕਲ ਦੀ, ਇੰਜਣ ਦੀ, ਟਾਇਰ ਟੱਪਾ, ਇੰਜਨ ਪੂਰੀ ਵਧੀਆ ਕਾਰ ਹੈ।
ਹਾਂਜੀ,
ਸਾਰੇ ਟਾਇਰ ਹੈਗੇ ਨੇ ਤੇ ਅੱਸੀ ਪਚਾਸੀ ਪੈਸੇ, ਕੋਈ ਕੰਮ ਖਰਚਾ ਨਹੀਂ ਹੈਗਾ ਜੀ ਗੱਡੀ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਸਾਰੀ ਕਾਰ ਓਕੇ ਹੈਗੀ, ਕੋਈ ਰੁਪਈਆ ਲਾਉਣ ਦੀ ਲੋੜ ਨਹੀਂ। ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਹਾਂਜੀ, ਇੱਕ ਲੱਖ ਪੈਂਹਠ ਹਜ਼ਾਰ ਦੀ। ਕਿੰਨਾ ਮਾਡਲ ਦੱਸਿਆ ਸੀ?
ਦੋ ਹਜ਼ਾਰ ਦਸ ਮਾਡਲ L X I.
ਉਸ ਤੋਂ ਫੇਰ ਆ ਗਈ ਜੀ ਆਪਣੇ ਕੋਲੇ ਆਲਟੋ ਕੇ ਟੈਨ ਕਾਰ। ਇਹਦੀ ਕੀ ਡਿਟੇਲ ਹੈ ਜੀ?
K ten ਬਾਰਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਪੈਂਹਠ ਹਜ਼ਾਰ ਓਰੀਜਨਲ ਚੱਲੀ ਹੋਈ ਹੈ, ਲੁਧਿਆਣਾ ਨੰਬਰ ਹੈ ਬੱਲੇ ਇਹ, ਤੇ ਲਾਏ ਟਾਇਰ ਇਹਦੇ ਨਵੇਂ ਨੇ।
ਹਾਂਜੀ, ਲੁਧਿਆਣਾ ਨੰਬਰ ਕਾਰ ਆ ਜੀ। ਚਾਲ ਚਲਾਵਾ ਕਿਵੇਂ ਕਾਰ ਦਾ ਜੀ?
ਬਹੁਤ ਵਧੀਆ ਜੀ, ਪੈਂਹਠ ਹਜ਼ਾਰ ਜੈਨੂਅਨ ਚੱਲੀ ਹੋਈ ਹੈ, ਦੂਜੇ ਨਾਮ ਹੈ ਜੀ।
ਓਨਰ ਕਿਵੇਂ ਆ ਜੀ? ਦੂਜੇ ਨਾਮ ਆ ਜੀ। ਤੇ ਰੇਟ ਕਿੰਨਾ ਕਰ ਦੇ ਜੀ?
ਦੋ ਲੱਖ ਤੀਹ ਹਜ਼ਾਰ ਰੁਪਿਆ ਪਾਰਟੀ ਡਿਮਾਂਡ ਕਰਦੀ ਹੈ ਜੀ, ਕਮਿਸ਼ਨ ਬੇਸ ਤੇ ਡੀਲ ਰਹੂਗੀ। ਆਲਟੋ ਹੈ ਜੀ ਦਿੱਲੀ ਨੰਬਰ ਦੀ, ਦੋ ਹਜ਼ਾਰ ਨੌ ਮਾਡਲ ਹੈ ਔਰ ਸਿਰਫ ਪੈਂਤੀ ਹਜ਼ਾਰ ਚੱਲੀ ਹੋਈ ਕਾਰ ਹੈ, ਓਰੀਜਨਲ ਪੈਂਤੀ ਹਜ਼ਾਰ ਚੱਲੀ ਹੈ ਜੀ, ਮੀਟਰ ਦੀ ਗਾਰੰਟੀ ਹੈ, ਚਾਰੋਂ ਟਾਇਰ ਨਵੇਂ ਨੇ, ਇੰਜਣ ਦੀ, ਗੇਅਰ ਦੀ ਕੋਈ ਕੰਮ ਖਰਚਾ ਨਹੀਂ, ਸ਼ੀਸ਼ੇ ਸਾਰੇ ਨਾਲ ਦੇ ਜੀ।
ਹਾਂਜੀ, ਠੀਕ ਆ ਜੀ। ਹਾਂਜੀ, ਠੀਕ ਆ ਜੀ।
ਤੇ ਗੱਡੀ ਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਠੀਕ ਆ ਜੀ। ਮੌਕੇ ਤੇ ਕਰੋਗੇ ਮਾਨਤਾਨ ਫਿਰ ਜੀ?
ਜੀ ਜੀ ਜੀ। ਚਾਰੋਂ ਵਧੀਆ ਨੇ ਜੀ, ਕੋਈ ਕੰਮ ਖਰਚਾ ਨਹੀਂ, ਸ਼ੀਸ਼ੇ ਸਾਰੇ ਨਾਲ ਦੇ ਨੇ, ਫਰਸ਼ ਫੁਰਸ ਦੀ ਬਿਲਕੁਲ ਨਵੀਂ ਹੈ, ਸਿਰਫ ਪੈਂਤੀ ਹਜ਼ਾਰ ਚੱਲੀ ਹੋਈ ਆਲਟੋ ਐਲ ਐਕਸ ਆਈ ਜੀ,
ਕੰਡੀਸ਼ਨ? ਹਾਂਜੀ, ਠੀਕ ਆ ਜੀ। ਇਹ ਰੇਟ ਕਿੰਨਾ ਇਹਦਾ ਜੀ?
ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਵਿਦ ਐਨਓਸੀ। ਸਵਿਫਟ ਦੋ ਹਜ਼ਾਰ ਨੌ ਮਾਡਲ ਹੈ ਜੀ, B X I Glory edition.
ਹਾਂਜੀ
ਬਹੁਤ ਸਾਰੇ ਵੀਰਾਂ ਨੇ ਇਹ ਕਾਰ ਰੱਖੀ ਵੀ ਹੋ ਸਕਦੀ ਹੈ ਔਰ ਚਲਾਈ ਵੀ ਹੋ ਸਕਦੀ ਹੈ। ਇਹਦਾ ਕਰੀਮ ਕਲਰ ਇੰਟੀਰੀਅਰ ਆਉਂਦਾ, ਇਹਦਾ ਤੁਸੀਂ ਇੰਟੀਰੀਅਰ ਜ਼ਰੂਰ ਦਿਖਾ ਦਿਓ ਕਾਰ ਦਾ। ਦੋ ਹਜ਼ਾਰ ਨੌ ਮਾਡਲ ਹੈ ਜੀ, ਦਿੱਲੀ ਨੰਬਰ ਹੈ, ਚਾਰੋਂ ਟਾਇਰ ਨਵੇਂ ਨੇ, ਇੰਜਨ ਗੇਅਰ ਦੀ ਪੂਰੀ ਸੋਹਣੀ ਹੈ। ਇੰਟੀਰੀਅਰ ਦਿਖਾਓ, ਕਰੀਮ ਕਲਰ ਇੰਟੀਰੀਅਰ ਦੇ ਵਿੱਚ ਕਾਰ ਆਉਂਦੀ ਹੈ ਇਹ। ਬਹੁਤ ਸਾਰੇ ਸੱਜਣ ਬੇਲੀਆਂ ਨੂੰ ਪਤਾ ਵੀ ਹੋਏ ਕਾਰ ਬਾਰੇ, ਤੇ ਹੋ ਸਕਦਾ ਕਿਸੇ ਬੰਦੇ ਨੇ ਇਹ ਦੇਖੀ ਵੀ ਨਾ ਹੋਵੇ ਵੀ ਇਹ ਮਾਡਲ ਵੀ ਆਉਂਦਾ ਹੈ।
ਹਾਂਜੀ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ ਜੀ।
ਤਰੋ ਟਾਇਰ ਤੇ ਅਲਾਏ ਵੀਲ ਦਾ ਬਾਈਆਂ ਕੋਲ ਜਿੰਨੀਆਂ ਕਾਰਾਂ ਖੜੀਆਂ ਨੇ, ਸਾਰਿਆਂ ਦੇ ਵਿੱਚ ਲਗਭਗ ਨਵਿਆਂ ਵਾਂਗੂ ਪਏ ਨੇ ਤੇ ਕਾਰਾਂ ਵੀ ਬਿਲਕੁਲ ਕੋਕੇ ਪੀਸ ਨੇ ਬਾਈਆਂ ਕੋਲੇ। ਤੇ ਇਹਦੀ ਕੀ ਡਿਟੇਲ ਹੈ ਜੀ?
ਦੋ ਹਜ਼ਾਰ ਸੋਲਾਂ Z D I plus push button ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ।
ਹਾਂਜੀ।
ਬਹੁਤ ਘੱਟ ਮਿਲੂਗੀ ਜੀ ਆਟੋ ਦੇ ਵਿੱਚ ਕਾਰ, ਆਟੋ ਟਰਾਂਸਮਿਸ਼ਨ ਹੈ। ਪੰਜ ਲੱਖ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਬਾਕੀ ਮਿੱਤਰੋ, ਇੰਟੀਰੀਅਰ ਤੁਹਾਨੂੰ ਚੈੱਕ ਕਰਾਇਆ ਨਾ, ਇੰਟੀਰੀਅਰ ਦੀ ਕਾਰ ਵੀ ਬਿਲਕੁਲ ਨਵੀਂ ਪਈ ਹੈਗੀ, ਕਿਧਰੇ ਕੋਈ ਦਿੱਕਤ ਨਹੀਂ।
ਇੱਕ ਰਹਿ ਗਈ
ਨਵੇਂ ਸੀਟ ਕਵਰ ਪਏ ਨੇ ਕਾਰ ਦੇ ਵਿੱਚ, ਆਟੋਮੈਟਿਕ ਆ ਗਈ, ਬਹੁਤ ਸੋਹਣੀ ਕਾਰ ਆ ਗਈ।
ਸਵਿਫਟ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ, V D I optional ਹੈ, ਸਤਾਰਾਂ ਮਾਡਲ, ਫਸਟ ਓਨਰ, ਲਾਏ ਟਾਇਰ ਨਵੇਂ ਜੀ, ਕੋਈ ਕੰਮ ਖਰਚਾ ਨਹੀਂ ਹੈਗਾ। ਯੂਪੀ ਸਤਾਰਾਂ ਨੰਬਰ ਦੀ ਕਾਰ ਹੈ, V D I optional ਜੀ।
ਕਿਹੜਾ ਵੇਰੀਐਂਟ ਇਹਦਾ ਜੀ? ਠੀਕ ਆ ਜੀ।
ਗੱਡੀ ਸੋਹਣੀ ਹੈ, ਕੋਈ ਕੰਮ ਖਰਚਾ ਨਹੀਂ।
ਬਾਕੀ
ਵਿਦ ਐਨਓਸੀ ਕਾਰ ਦਾ ਰੇਟ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਜੀ।
ਪੰਜ ਲੱਖ ਪੱਚੀ ਹਜ਼ਾਰ ਜੀ।
ਜੀ, ਵਿਦ ਐਨਓਸੀ, ਕੋਈ ਕੰਮ ਖਰਚਾ ਨਹੀਂ ਹੈਗਾ।
ਠੀਕ ਆ ਜੀ।
ਸਤਾਰਾਂ ਮਾਡਲ ਹੈ, ਕੋਈ ਰੁਪਿਆ ਲੱਗਣ ਵਾਲਾ ਨਹੀਂ ਕਾਰ ਤੇ, ਚੰਗੀ ਗੱਡੀ ਹੈ, ਲਾਏ ਟਾਇਰ ਨਵੇਂ ਨੇ ਜੀ।
ਹਾਂਜੀ। ਠੀਕ ਆ ਜੀ। ਮਿੱਤਰੋ, ਤੁਸੀਂ ਕੰਡੀਸ਼ਨ ਚੈੱਕ ਕਰੋ ਕਾਰ ਦੀ, ਬਿਲਕੁਲ ਹੀ ਨਵੀਂ ਕਾਰ ਪਈ ਆ, ਸ਼ੋਰੂਮ ਕੰਡੀਸ਼ਨ ਦੀ ਕਾਰ ਹੈਗੀ। ਅਲਾਏ ਵੀਲ ਤੇ ਟਾਇਰ ਕਾਰ ਦੇ ਵਿੱਚ ਬਿਲਕੁਲ ਨਵੇਂ ਨੇ। ਯੂਪੀ ਨੰਬਰ ਦੀ ਕਾਰ ਹੈਗੀ, ਸਤਾਰਾਂ ਮਾਡਲ ਆ ਤੇ ਰੇਟ ਕਿੰਨਾ ਦੱਸਿਆ ਸੀ ਇਹਦਾ ਜੀ?
ਪੰਜ ਲੱਖ ਪੱਚੀ ਹਜ਼ਾਰ ਰੁਪਿਆ ਵਿਦ ਐਨਓਸੀ ਜੀ।
ਪੰਜ ਲੱਖ ਪੱਚੀ ਹਜ਼ਾਰ ਰੁਪਿਆ ਵਿਦ ਐਨਓਸੀ। ਮਿੱਤਰੋ, ਪਹਿਲਾਂ ਤਾਂ ਆਪਾਂ ਨੇ ਤੁਹਾਨੂੰ ਦੇਤੀ ਹਲਕੀਆਂ ਕਾਰਾਂ ਤੇ ਹੁਣ ਆ ਗਏ ਆਪਣੇ ਕੋਲ ਝੋਟੇ। ਬਰੀਜਾ ਕਾਰ, ਕੀ ਡਿਟੇਲ ਆ ਕਾਰ ਦੀ ਜੀ?
ਬਰੀਜਾ ਦੋ ਹਜ਼ਾਰ ਸੋਲਾਂ ਮਾਡਲ ਹੈ ਦੋਸਤੋ, Z D I, ਦੋ ਹਜ਼ਾਰ ਸੋਲਾਂ, ਹਰਿਆਣਾ ਨੰਬਰ ਹੈ ਜੀ ਔਰ ਸੈਕਿੰਡ ਓਨਰ ਹੈ।
ਠੀਕ ਹੈ ਜੀ।
ਟਾਇਰ ਚਾਰੋਂ ਨਵਿਆਂ ਵਰਗੇ ਨੇ।
ਹਾਂਜੀ।
ਨੱਬੇ ਬਾਨਵੇਂ ਦੇ ਕਰੀਬ ਗੱਡੀ ਚੱਲੀ ਹੋਈ ਹੈ, ਕੰਪਨੀ ਵਾਲੇ ਲਾਇਆਂ 'ਚ ਹੈ, ਕੋਈ ਕੰਮ ਖਰਚਾ ਨਹੀਂ ਹੈਗਾ ਕਾਰ ਦੇ ਵਿੱਚ।
ਠੀਕ ਹੈ ਜੀ।
ਚੰਗੀ ਗੱਡੀ ਹੈ ਜੀ, ਵਧੀਆ ਮਕੈਨੀਕਲ ਦੀ ਵਧੀਆ ਹੈ, ਰੰਗ ਚਿੱਟਾ ਆ ਗਿਆ ਜੀ।
ਬਰੀਜਾ ਕਿੰਨੇ ਮਾਡਲ ਦੱਸਿਆ ਸੀਗਾ ਜੀ?
ਸੋਲਾਂ Z D I ਜੀ।
ਤੇ ਰੇਟ ਕਿੰਨਾ ਕਾਰ ਦਾ ਇਹਦਾ ਜੀ?
ਇਹਦਾ ਰੇਟ ਹੈਗਾ ਜੀ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਿਆ।
ਪੰਜ ਲੱਖ ਪਚਾਸੀ ਹਜ਼ਾਰ ਦੀ Z D I variant ਦੇ ਵਿੱਚ ਚੱਕੋ ਜੀ। ਉਸ ਤੋਂ ਅਗਲੀ ਕਾਰ ਆ ਗਈ ਆਪਣੇ ਕੋਲੇ ਸਕਾਰਪੀਓ, ਵਾਈਟ ਕਲਰ ਦੇ ਵਿੱਚ ਆ ਜੀ ਤੇ ਯੂਪੀ ਨੰਬਰ ਦੀ ਕਾਰ ਆ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਸਕੋਰਪੀਓ ਹੈਗੀ ਹੈ ਜੀ S ਦਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਨਾ ਮਿਲਣ ਵਾਲੀ ਕਾਰ ਹੈ, ਬਹੁਤ ਘੱਟ ਮਿਲਦੀ ਹੈ ਗੱਡੀ ਇਹ।
ਹਾਂਜੀ। ਠੀਕ ਹੈ ਜੀ।
S ਦਸ ਸੋਲਾਂ ਬਟਾ ਸਤਾਰਾਂ ਜੀ, ਫਸਟ ਓਨਰ ਹੈ, ਫੁੱਲ ਬੀਮਾ ਹੈ, ਦੋਨੋਂ ਚਾਬੀਆਂ ਨੇ, ਸਿਰਫ ਸਤਵੰਜਾ ਹਜ਼ਾਰ ਚੱਲੀ ਹੋਈ ਹੈ।
ਹਾਂਜੀ। ਹਾਂਜੀ।
ਪੰਜੋ ਟਾਇਰ ਇਹਦੇ ਨਵੇਂ ਨੇ ਜੀ, ਅਲਾਏ ਲੱਗੇ ਨੇ, amplifier, woofer, Android player, back H D camera, seat cover, matting, fully loaded condition ਦੇ ਵਿੱਚ ਗੱਡੀ ਹੈ ਜੀ। ਸਿਰਫ ਸਤਵੰਜਾ ਹਜ਼ਾਰ ਚੱਲੀ ਹੋਈ ਸਕਾਰਪੀਓ S ਦਸ ਆਟੋਮੈਟਿਕ ਦੇਣ ਜਾ ਰਹੇ ਆ ਦੋਸਤੋ ਤੁਹਾਨੂੰ। ਅਲਾਏ ਟਾਇਰ ਨਵੇਂ ਨੇ ਜੀ, ਪੰਜੇ ਟਾਇਰ ਨਵੇਂ ਨੇ ਕਾਰ ਦੇ। ਲੱਖ ਡੇਢ ਲੱਖ ਰੁਪਏ ਦਾ ਸਮਾਨ ਗੱਡੀ ਦੇ ਵਿੱਚ ਜਿਹੜਾ ਲੱਗਿਆ ਹੋਇਆ ਜੀ।
ਤੇ ਇਹਦਾ ਰੇਟ ਕਿੰਨਾ ਜੀ?
ਗਿਆਰਾਂ ਲੱਖ ਰੁਪਇਆ ਜੀ ਐਨਓਸੀ ਦੇ ਨਾਲ ਡਿਮਾਂਡ ਹੈ, ਮਾਨਤਾਨ ਮੌਕੇ ਤੇ ਜ਼ਰੂਰ ਕਰਾਂਗੇ, ਬੈਠ ਕੇ ਡੀਲ ਕਰੋ।
ਠੀਕ ਹੈ ਜੀ।
ਕਰੇਟਾ ਆ ਗਈ ਦੋਸਤੋ ਆਪਣੇ ਕੋਲੇ ਦੋ ਹਜ਼ਾਰ ਸੋਲਾਂ ਮਾਡਲ ਕਰੇਟਾ।
ਹਾਂਜੀ।
ਇਹ ਵੀ ਨਾਮੀ ਕਾਰਾਂ ਦੇ ਵਿੱਚੋਂ ਇੱਕ ਹੈ ਜੀ। ਜਿਹੜੇ ਵੀਰ ਹੁੰਡਈ ਕਰੇਟਾ ਦੀ ਭਾਲ ਦੇ ਵਿੱਚ ਹੈਗੇ ਨੇ, ਦੋ ਹਜ਼ਾਰ ਸੋਲਾਂ ਮਾਡਲ, ਪੁਸ਼ ਬਟਨ ਸਟਾਰਟ ਆਪਣੇ ਕੋਲੇ ਕਰੇਟਾ ਖੜੀ ਹੈ ਜੀ। ਪੁਸ਼ ਬਟਨ ਸਟਾਰਟ ਹੈ, ਦੋ ਹਜ਼ਾਰ ਸੋਲਾਂ ਮਾਡਲ, ਚਾਰੋਂ ਟਾਇਰ ਮਿਚਲਨ ਦੇ ਨਵੇਂ ਨੇ ਜੀ।
ਤੇ ਪੀਵੀ ਗਿਆਰਾਂ।
ਇੰਜਨ ਗੇਅਰ ਦੀ ਫੁੱਲ ਓਕੇ ਹੈ, ਨੱਬੇ ਦੇ ਕਰੀਬ ਚੱਲੀ ਹੋਈ ਹੈ ਜੀ।
ਪੱਕੇ ਨੰਬਰ ਦੀ ਹੈ, ਪੱਕੇ ਨੰਬਰ ਦੀ ਹੈ ਜੀ।
ਨੰਬਰ ਪੱਕਾ ਜੀ ਇਹਦਾ ਜੀ? ਬਾਕੀ ਕਾਰ ਦੀ ਲੁੱਕ ਵੀ ਬਿਲਕੁਲ ਨਵੀਂ ਪਈ ਹੈ ਜੀ, ਬਹੁਤ ਸੋਹਣੀ ਕਾਰ ਆ ਗਈ ਤੇ ਮੈਨੂਅਲ ਆਪਸ਼ਨ ਦੇ ਵਿੱਚ ਹੈ ਹਨਾ ਜੀ?
ਮੈਨੂਅਲ ਵਿੱਚ ਹੈ ਜੀ।
ਤੇ ਪੇਂਟ ਸੇਂਟ ਕਿੰਨੀ ਕੁ ਕਾਰ ਜੀ?
ਹਾਂਜੀ, ਇੱਕ ਡੇਢ ਪੀਸ ਜੀ।
ਪੇਂਟ ਸੇਂਟ ਜੀ? ਠੀਕ ਹੈ ਜੀ।
ਅੱਠ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਪਾਰਟੀ ਦੀ ਗੱਡੀ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ, ਬੈਠ ਕੇ ਨੈਗੋਸ਼ੀਏਟ ਹੋ ਜਾਊਗੀ।
ਲਓ ਜੀ, ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਫੇਰ ਮਰੂਤੀ ਸੁਜ਼ੂਕੀ ਸਵਿਫਟ। ਇਹਦੀ ਕੀ ਡਿਟੇਲ ਹੈ ਜੀ?
ਸਵਿਫਟ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, B D I ਵੇਰੀਐਂਟ ਹੈ, ਡੀਜ਼ਲ ਦੇ ਵਿੱਚ, ਅਲਾਏ ਟਾਇਰ ਨਵੇਂ ਨੇ, ਐਂਡਰੋਇਡ ਪਲੇਅਰ ਲੱਗਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ।
ਤੀਸਰੇ ਨਾਮ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਗੱਡੀ ਦਾ ਰੇਟ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ।
ਔਨ ਟੇਬਲ ਨੈਗੋਸ਼ੀਏਟ ਹੋਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਠੀਕ ਹੈ ਜੀ।
ਵਰਨਾ ਆ ਗਈ ਆਪਣੇ ਕੋਲੇ ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ ਪੀ ਬੀ ਉੱਨੀ ਬਰਨਾਲਾ ਨੰਬਰ ਦੀ।
ਠੀਕ ਹੈ ਜੀ।
ਚਾਰੋਂ ਟਾਇਰ ਇਹ 'ਚ ਨਵੇਂ ਨੇ ਜੀ, ਐਂਡਰੋਇਡ ਪਲੇਅਰ ਲੱਗਿਆ ਹੋਇਆ ਹੈ।
ਹਾਂਜੀ, ਠੀਕ ਹੈ ਜੀ।
ਤਿਰਾਸੀ ਹਜ਼ਾਰ ਗੱਡੀ ਚੱਲੀ ਹੋਈ ਹੈ। ਇੰਜਣ ਦੀ, ਗੇਅਰ ਦੀ ਫੁੱਲ ਓਕੇ ਹੈ ਜੀ, ਕੋਈ ਕੰਮ ਖਰਚਾ ਨਹੀਂ ਹੈਗਾ। ਸੀਟ ਕਵਰ ਮੈਟਿੰਗ ਸੋਹਣੀ ਹੈ, ਪੂਰੀ ਘੈਂਟ ਕਾਰ ਹੈ ਜੀ।
ਤੇ ਵੇਰੀਐਂਟ ਕਿਹੜਾ ਹੈ ਜੀ?
ਡਬਲ ਏਅਰ ਬੈਗ ਵਾਲਾ ਵੇਰੀਐਂਟ ਹੈ, ਐਸ ਐਕਸ ਹੈ ਜੀ, ਡਬਲ ਏਅਰ ਬੈਗ ਦੇ ਵਿੱਚ ਇੱਕ ਪੁਆਇੰਟ ਛੇ।
ਲੋ ਮਿੱਤਰੋ, ਟੌਪ ਵਾਲੇ ਵੇਰੀਐਂਟ ਦੀ ਤੁਹਾਨੂੰ ਵਰਨਾ ਕਾਰ ਦਵਾ ਰਹੇ ਹਾਂ ਅੱਜ ਆਪਾਂ ਭੁੱਲਰ ਮੋਟਰਸ ਦੇ ਉੱਪਰ। ਤੇ ਕਿੰਨਾ ਰੇਟ ਹੈ ਇਹਦਾ ਵਰਨਾ ਦਾ ਜੀ?
ਇਹਦਾ ਰੇਟ ਹੈ ਜੀ ਸਾਢੇ ਚਾਰ ਲੱਖ ਰੁਪਇਆ ਦੋਸਤੋ ਡਿਮਾਂਡ ਹੈ, ਔਨ ਟੇਬਲ ਨੈਗੋਸ਼ੀਏਟ ਹੋ ਜੂ।
ਠੀਕ ਹੈ ਜੀ। ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਹੋਂਡਾ ਸਿਟੀ। ਇਹਦੀ ਕੀ ਡਿਟੇਲ ਹੈ ਜੀ?
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੀ ਬੀ ਤੇਰਾਂ ਸੰਗਰੂਰ ਨੰਬਰ ਹੈ ਜੀ, ਦੂਸਰੇ ਨਾਮ ਹੈ।
ਹਾਂਜੀ।
ਚਾਰੇ ਟਾਇਰ ਯੋਕੋਹਾਮਾ ਦੇ ਨਵੇਂ ਨੇ ਜੀ ਔਰ ਪੂਰੀ ਸੋਹਣੀ ਗੱਡੀ ਹੈ ਜੀ, ਕੋਈ ਕੰਮ ਖਰਚਾ ਨਹੀਂ।
ਹਾਂਜੀ।
ਬੀਮਾ ਕਾਰ ਦਾ ਪਿਆ ਹੈਗਾ ਗਿਆਰਾਂ ਮਹੀਨਿਆਂ ਦਾ। ਅੰਦਰੋਂ ਸੀਟ ਕਵਰ ਮੈਟਿੰਗ ਓਕੇ ਹੈ, ਡੈਸ਼ਬੋਰਡ ਦੀ ਕਾਰ, ਇੰਟੀਰੀਅਰ ਦੀ ਸਾਰੀ ਗੱਡੀ ਸੋਹਣੀ ਹੈ ਜੀ। ਤੇ ਗੱਡੀ ਦਾ ਰੇਟ ਸਾਢੇ ਚਾਰ ਲੱਖ ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਨੈਗੋਸ਼ੀਏਟ ਹੋ ਜੂ। ਇਹ ਵਰਨਾ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ।
ਠੀਕ ਹੈ ਜੀ।
ਜਿਹੜੇ ਵੀਰਾਂ ਨੇ ਇਹ ਵਾਲੀ ਵਰਨਾ ਰੱਖੀ ਹੈ, ਇਹਦੇ ਵਿੱਚ ਬਹੁਤ ਬਹੁਤ ਖਾਸੀਅਤ ਹੈ, ਬਹੁਤ ਵਧੀਆ ਗੱਡੀਆਂ ਨੇ ਜੀ, ਹੈਵੀ ਕਾਰਾਂ ਨੇ, ਕੰਟਰੋਲ ਵਾਈਜ਼, ਸੇਫਟੀ ਵਾਈਜ਼ ਬਹੁਤ ਵਧੀਆ ਨੇ।
ਹਾਂਜੀ। ਹਾਂਜੀ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਚਾਰੋਂ ਟਾਇਰ ਨਵੇਂ ਨੇ, ਦੋਨੋਂ ਚਾਬੀਆਂ ਨੇ ਕਾਰ ਦੀਆਂ, ਚੰਗੀ ਗੱਡੀ ਹੈ ਜੀ, ਕੋਈ ਕੰਮ ਖਰਚਾ ਨਹੀਂ। ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਅੰਮ੍ਰਿਤਸਰ ਦਾ ਨੰਬਰ ਹੈ ਕਾਰ ਦਾ।
ਪੇਂਟ ਸੇਂਟ ਜੀ?
ਪੇਂਟ ਸ਼ੇਟ ਮਾੜੀ ਮੋਟੀ ਟੱਚਿੰਗ ਸਕ੍ਰੈਚ ਦੀ ਵਜ੍ਹਾ ਨਾਲ ਹੈਗੀ ਹੈ ਜੀ, ਲੱਗੀ ਵੱਜੀ ਕੋਈ ਨਹੀਂ।
ਠੀਕ ਹੈ ਜੀ।
ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ। ਸਕੋਡਾ ਲੌਰਾ ਜੀ,
ਇਹ ਸਕੋਡਾ ਲੌਰਾ ਕਾਰ ਆ ਗਈ ਜੀ ਬਲੈਕ ਕਲਰ ਦੇ ਵਿੱਚ। ਆਪਾਂ ਕਹਦੇ ਵੀ ਇਹ ਕਲਰ ਭਾਲੇ ਲੱਭਦਾ ਤੇ ਕਾਰ ਵੀ ਬਹੁਤ ਸੋਹਣੀ ਹੈਗੀ।
ਆਟੋਮੈਟਿਕ ਟਰਾਂਸਮਿਸ਼ਨ ਚ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਸਿੰਗਲ ਓਨਰ ਕਾਰ ਹੈ।
ਠੀਕ ਹੈ ਜੀ।
ਅਲਾਏ ਟਾਇਰ ਗੱਡੀ ਦੇ ਬਹੁਤ ਸੋਹਣੇ ਲੱਗੇ ਹੋਏ ਨੇ ਜੀ, ਕੋਈ ਕੰਮ ਖਰਚਾ ਨਹੀਂ ਹੈਗਾ।
ਹਾਂਜੀ।
ਦੋ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਔਨ ਟੇਬਲ ਨੈਗੋਸ਼ੀਏਟ ਹੋ ਜੂਗੀ। ਪਹਿਲੇ ਨਾਮ ਦੀ ਹੈ ਦੋਸਤੋ, ਐਨ ਓ ਸੀ ਮਿਲ ਜੂ ਹਰਿਆਣੇ ਵਾਲੇ ਵੀਰਾਂ ਵਾਸਤੇ ਜਾਂ ਪੰਜਾਬ ਦੇ ਵਿੱਚੋਂ ਕੋਈ ਬੰਦਾ ਲੈਣਾ ਹੀ ਚਾਹੁੰਦਾ ਕਾਰ, ਹਰਿਆਣੇ 'ਚ ਵੀ ਨਾਮ ਹੋ ਜੂਗੀ, ਉਹ ਵੀ ਕੋਈ ਦਿੱਕਤ ਨਹੀਂ, ਡਾਕੂਮੈਂਟ ਪੂਰੇ ਨੇ ਕਾਰ ਦੇ।
ਹਾਂਜੀ। ਠੀਕ ਹੈ ਜੀ।
ਹੋਂਡਾ ਅਮੇਜ਼ ਆ ਗਈ ਦੋਸਤੋ, ਦੋ ਹਜ਼ਾਰ ਤੇਰਾਂ ਰਜਿਸਟਰਡ, ਚੌਦਾਂ, ਪੀ ਬੀ ਤੇਰਾਂ ਸੰਗਰੂਰ ਨੰਬਰ, ਦੂਸਰੇ ਨਾਮ ਹੈ ਜੀ।
ਠੀਕ ਹੈ ਜੀ। ਹਾਂਜੀ।
ਫਰੰਟ ਦੀ ਕਾਰ ਬਿਲਕੁਲ ਨਵੀਂ ਹੈ, ਇੰਜਨ ਗੇਅਰ ਦੀ, ਚਾਲ ਦੀ, ਚਾਰੋਂ ਟਾਇਰ ਨਵੇਂ, ਕੋਈ ਕੰਮ ਖਰਚਾ ਨਹੀਂ ਹੈਗਾ।
ਹਾਂਜੀ।
ਕੱਲੀ ਰਬਿੰਗ ਕੰਪਾਊਂਡ ਹੋਣੇ ਵਾਲੀ ਗੱਡੀ ਹੈਗੀ, ਕੋਈ ਕੰਮ ਖਰਚਾ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਟੱਪਾ, ਇੰਜਨ ਦੀ, ਗੇਅਰ ਦੀ ਫੁੱਲ ਵਧੀਆ ਕਾਰ ਹੈ।
ਹਾਂਜੀ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਦੋਸਤੋ ਡਿਮਾਂਡ ਹੈ ਇਹਦੀ।
ਦੋ ਇਹ ਕਾਰਾਂ ਖੜੀ ਨੇ ਭੁੱਲਰ ਮੋਟਰ ਸੰਗਰੂਰ ਦੇ ਉੱਪਰ ਜੀ। ਜਿਸ ਕਿਸੇ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰ ਲਓ ਬਾਈ ਇਹਨੂੰ ਛੇਤੀ ਛੇਤੀ। ਤੇ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਹੈਗਾ ਜੀ ਹਰੀਪੁਰਾ ਰੋਡ, ਦਰਗਾਹ ਦੇ ਕੋਲ ਭੁੱਲਰ ਮੋਟਰਸ।
ਹਾਂਜੀ।
ਹਰੀਪੁਰਾ ਰੋਡ ਜੀ, ਜਾਂ ਆਪਾਂ ਧੂਰੀ ਪਟਿਆਲਾ ਬਾਈਪਾਸ ਵੀ ਕਹਿ ਦਿੰਨੇ ਆ, ਸੰਗਰੂਰ ਮੇਨ, ਸੰਗਰੂਰ ਦੇ ਵਿੱਚ ਬਾਈਪਾਸ ਤੇ ਹੈ ਜੀ। ਤੁਸੀਂ ਕਿਸੇ ਵੀ ਵੀਰ ਨੇ ਆਪਦੇ ਕਿਸੇ ਸਾਧਨ ਤੇ ਆਉਣਾ ਹੈ, ਮੇਰੇ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਉਹਦੇ ਤੇ ਤੁਸੀਂ ਲੋਕੇਸ਼ਨ ਲਿਖ ਕੇ ਮੈਸੇਜ ਪਾਉਣਾ ਹੈ, ਤੁਹਾਨੂੰ ਦਫ਼ਤਰ ਦੀ ਲੋਕੇਸ਼ਨ ਮਿਲ ਜੂਗੀ। ਤੁਸੀਂ ਕੋਈ ਬਾਈ ਬੱਸ ਆ ਰਿਹਾ, ਬਾਈ ਟ੍ਰੇਨ ਆ ਰਿਹਾ ਵੀਰ, ਸਾਨੂੰ ਕਾਲ ਕਰੋ, ਸਾਡਾ ਬੰਦਾ ਤੁਹਾਨੂੰ ਬੱਸ ਸਟੈਂਡ ਚੋਂ ਜਾਂ ਰੇਲਵੇ ਸਟੇਸ਼ਨ ਤੋਂ ਪਿਕ ਕਰੂਗਾ ਜੀ। ਸਾਡੇ ਕੋਲੇ ਰਾਤ ਰੁਕਣ ਦੀ ਸੁਵਿਧਾ ਹੈਗੀ ਹੈ ਜੀ, ਕਾਹਲੀ ਚ ਨਾ ਆਵੋ। ਕਿਸੇ ਵੀਰ ਨੇ ਲੋਨ ਕਰਾਉਣਾ, ਲੋਨ ਵਾਲੇ ਵੀਰ ਪਹਿਲਾਂ ਕਾਲ ਕਰਕੇ ਆਪਣਾ ਸਿਬਲ ਵਗੈਰਾ ਚੈੱਕ ਕਰਾ ਲਿਓ, ਠੀਕ ਹੈ ਜੀ, ਸਾਰੀ ਗੱਲਬਾਤ ਕਰ ਲਿਓ। ਜੇ ਕਿਸੇ ਗੱਡੀ ਦੀ ਵੀਡੀਓ ਫੁੱਲ ਚਾਹੀਦੀ ਹੈ, ਭੁੱਲਰ ਮੋਟਰ ਸੰਗਰੂਰ YouTube channel ਦੇ ਉੱਤੇ ਵੀਡੀਓ ਪਈਆਂ ਨੇ, ਉਹ ਦੇਖ ਲਿਓ। ਕਿਸੇ ਦੀਆਂ ਫੋਟੋਆਂ ਚਾਹੀਦੀਆਂ, ਸੱਤ ਜ਼ੀਰੋ ਜ਼ੀਰੋ ਵਾਲੇ ਨੰਬਰ ਤੇ ਕੈਟਲੌਗ ਲੱਗੇ ਹੋਏ ਨੇ ਜੀ, ਉਧਰੋਂ ਦੇਖ ਲਿਓ।
ਲੋ ਮਿੱਤਰੋ, ਇਹ ਸੀਗੀ ਅੱਜ ਦੀਆਂ ਕਾਰਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਤੁਹਾਨੂੰ ਹੋਰ ਕਾਰਾਂ ਵੀ ਦਿਖਾਉਂਦੇ ਰਹਾਂਗੇ, ਤਦ ਤੱਕ ਲਈ ਜੁੜੇ ਰਹੋ ਸਿੱਧੂ ਕਾਰ ਬਾਜ਼ਾਰ ਦੇ ਉੱਤੇ।